ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਬਾਰਡਰ ਵਲੌਗ ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਅੱਜ ਤੁਹਾਡੇ ਵਾਸਤੇ ਆਪਾਂ ਦੋਸਤੋ ਪੇਅਰ ਲੈ ਕੇ ਆਏ ਹਾਂ ਤੇ ਆਪਾਂ ਤੁਹਾਨੂੰ ਸ਼ੌਂਕ ਕਰਾਉਣ ਲੱਗੇ ਹਾਂ, ਠੀਕ ਹੈ ਜੀ। ਲਾਲ ਪਰੀ, ਠੀਕ ਹੈ, ਲਾਲ ਪਰੀ ਡੱਬ ਵਾਲੇ ਜਿਹੜੇ ਹੁੰਦੇ ਆ, ਠੀਕ ਹੈ, ਉਹ ਪੇਅਰ ਆਪਾਂ ਲੈ ਕੇ ਆਏ ਹਾਂ ਤੇ ਉਹਦਾ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ। ਸਭ ਤੋਂ ਪਹਿਲਾਂ ਦੇਖੋ ਜੀ, ਆਪਾਂ ਡੱਬੇ ਦੇ ਵਿੱਚ ਪੈਕ ਕੀਤਾ ਆ, ਕਿਉਂਕਿ ਇਕੱਲੇ ਇਕੱਲੇ ਜੋੜੇ ਦਾ ਤੁਹਾਨੂੰ ਆਪਾਂ ਸ਼ੌਂਕ ਕਰਾਵਾਂਗੇ ਕਿੱਦਾਂ ਦਾ ਹੈਗਾ ਵਾ। ਤੇ ਹੁਣ ਤੁਹਾਨੂੰ ਇਦਾਂ ਦੀ ਅੱਖਾਂ ਅੱਖਾਂ ਦਾ ਸਾਰਾ ਕੁਝ ਸ਼ੌਂਕ ਕਰਾਉਂਦੇ ਮੁਕੰਮਲ। ਲਓ ਜੀ ਦੋਸਤੋ, ਲਾਲ ਪਰੀ ਡੱਬ ਵਾਲਾ ਪੇਅਰ, ਠੀਕ ਹੈ, ਜਿਵੇਂ ਕਿ ਆਪਾਂ ਭਰਾਵਾਂ ਨੂੰ ਪਹਿਲੇ ਹੀ ਦੱਸਿਆ ਹੋਇਆ, ਠੀਕ ਹੈ ਜੀ, ਆਪਣੇ ਨਾਲ ਮੰਨਾ ਵੀਰ ਆ, ਠੀਕ ਹੈ ਜੀ। ਤੇ ਲਾਲ ਪਰੀ ਜਿਹੜਾ ਪੇਅਰ ਹੈ, ਇਹਦਾ ਤੁਹਾਨੂੰ ਆਪਾਂ ਸ਼ੌਂਕ ਕਰਾਉਣ ਲੱਗੇ ਹਾਂ। ਤੇ ਹੁਣ ਤੁਹਾਨੂੰ ਇਹਦੀਆਂ ਜਿਹੜੀਆਂ ਅੱਖਾਂ ਦਾ ਦੋਵਾਂ ਦਾ ਸ਼ੌਂਕ ਕਰਾਉਂਦੇ ਹਾਂ, ਠੀਕ ਹੈ ਜੀ। ਤੇ ਦੇਖੋ ਜੀ ਦੋਸਤੋ, ਸਭ ਤੋਂ ਪਹਿਲਾਂ ਨਰ ਦੀ ਅੱਖ ਜ਼ੂਮ ਕਰਕੇ ਇਕੱਲੇ ਇਕੱਲੇ ਕਬੂਤਰ ਦਾ ਸ਼ੌਂਕ ਕਰਾਈਏ। ਲਓ ਜੀ ਭਰਾਵਾਂ ਨੂੰ ਮੈਂ ਅੱਖ ਦਾ ਮੁਕੰਮਲ ਜਿਹੜਾ ਸ਼ੌਂਕ ਕਰਾਉਂਦੇ ਆ, ਬਿਲਕੁਲ ਕਲੀਅਰ ਕਰਕੇ ਦਿਖਾਵਾਂਗੇ ਜੀ ਆਪਾਂ, ਬਿਲਕੁਲ ਹੀ ਕਲੀਅਰ ਕਰ ਦੇਣੀ ਆਪਾਂ ਅੱਖ। ਲਓ ਜੀ, ਆਹ ਨਰ ਦੀ ਅੱਖ ਹੈਗੀ ਜੀ, ਠੀਕ ਹੈ ਜੀ, ਆਹ ਨਰ ਦੀ ਅੱਖ ਜੀ। ਆਹ ਇਹਦਾ ਚਿਹਰਾ ਮੋਹਰਾ ਜੀ, ਆਹ ਦੇਖੋ ਜੀ, ਉੱਪਰਲੇ ਬੰਨੇ ਲਾਲ ਸਿਰ ਤੇ ਦਾਗ, ਆਹ ਦੇਖੋ ਲਾਲ ਛਾਪ ਇਹਦੇ, ਲਾਲ ਪਰੀ ਜਿਹੜਾ ਮਤਲਬ ਕਿ ਆਪਾਂ ਡੱਬ ਵਾਲਿਆਂ ਦਾ ਹੀ ਇਹ ਤੇ ਟੈਡੀਆਂ ਜਿਹੜਾ ਕਰਾਸ ਹੋਇਆ, ਠੀਕ ਹੈ, ਲਾਲ ਪਰੀ ਜਿਹੜੀ ਬਰੀਡ ਆ ਉਹਦੇ ਵਿੱਚੋਂ ਹੈਗਾ ਜੀ। ਬਿਲਕੁਲ ਮੇਨਟੇਨ ਹੋਏ, ਹੱਡੀ ਪਰ ਜੋੜ ਬਿਲਕੁਲ ਐ ਮੁਕੰਮਲ ਹੈਗੇ ਜੀ ਇਹਨਾਂ ਦੇ, ਠੀਕ ਹੈ ਜੀ। ਥੋੜ੍ਹਾ ਸ਼ੌਂਕ ਕਰਾਓ ਜੀ ਪਰ ਦਾ ਖੋਲ੍ਹ ਕੇ। ਲਓ ਜੀ, ਪਰ ਦਾ ਸ਼ੌਂਕ ਕਰ ਲਓ ਥੋੜ੍ਹਾ ਖੋਲ੍ਹ ਕੇ ਜੀ। ਆਹ ਲਓ ਜੀ, ਛਾਪ ਦੇਖੋ ਜੀ ਇਹਨਾਂ ਦੀ, ਠੀਕ ਹੈ ਜੀ। ਤੇ ਪੂਛ ਇਹਦੀ ਥੋੜ੍ਹੀ ਜਿਹੀ ਪੁੱਟੀ ਗਈ ਆ ਤੇ ਬਿਲਕੁਲ ਐ ਇੱਕ ਦਮ ਹੀ ਆ, ਠੀਕ ਹੈ ਜੀ, ਬਿਲਕੁਲ ਹੱਡੀ ਜੋੜ ਬਿਲਕੁਲ ਓਕੇ ਆ। ਆਹ ਜਿਹੜੀ ਇਹਦੇ ਗੱਟੀ ਆਈ ਸੀ ਉਸ ਟਾਈਮ ਤੇ ਨਾਲ ਹੀ ਵੀਰ ਨੇ ਜਿਹੜੀ ਪਾ ਕੇ ਰੱਖੀ, ਵੀਰ ਕਹਿੰਦਾ ਜਦੋਂ ਆਪਾਂ ਫੜਿਆ ਸੀ ਜੀ ਤੇ ਇਹਦੇ ਨਾਲ ਹੀ ਜਿਹੜੀ ਗੱਟੀ ਆਈ ਹੋਈ ਸੀ ਪਹਿਲਾਂ ਤੋਂ ਹੀ, ਠੀਕ ਹੈ ਜੀ। 17 ਨੰਬਰ ਦੀ ਗੱਟੀ ਸੀ। ਇਹਦੇ ਪੰਜਿਆਂ ਦਾ ਸ਼ੌਂਕ ਕਰਾ ਦੂ, ਬਿਲਕੁਲ ਲਾਲ ਤੇ ਖੁਸ਼ਕ ਜਿਹੜੇ ਪੰਜੇ ਇਹਦੇ। ਆਹ ਲਓ ਜੀ, ਠੀਕ ਹੈ ਜੀ। ਤੇ ਪੂਰਾ ਕਲਰ ਦਿਖਾ ਦਿਓ ਕਿੱਦਾਂ ਦਾ ਜੀ। ਤੇ ਦੂਜੇ ਹੱਥ, ਹਾਂ ਲਓ ਜੀ, ਬਿਲਕੁਲ ਲਾਲ ਪਰੀ ਕਬੂਤਰ, ਠੀਕ ਹੈ, ਕਿਉਂਕਿ ਆਪਾਂ ਇਹਨੂੰ ਡੱਬ ਵਾਲਾ ਜਿਹੜਾ ਕਈ ਭਰਾ ਆਪਣੇ ਡੱਬ ਵਾਲਾ ਵੀ ਕਹਿ ਸਕਦੇ ਜਿਹਨੇ ਕਹਿਣਾ ਹੋਵੇ, ਪਰ ਇਹ ਕ੍ਰਾਸ ਹੋਇਆ ਡੱਬ ਵਾਲਿਆਂ ਦਾ ਤੇ ਟੈਡੀਆਂ ਦਾ ਤੇ ਲਾਲ ਪਰੀ ਬਣੇ ਆ, ਠੀਕ ਹੈ ਜੀ। ਹੁਣ ਆਪਾਂ ਇਸ ਤੋਂ ਬਾਅਦ ਜਿਹੜੀ ਤੁਹਾਨੂੰ ਆਪਾਂ ਮਾਦੀ ਇਹਦੇ ਨਾਲ ਲੱਗੀ ਆ, ਉਹ ਮੰਨਾ ਵੀਰ ਆਪਣਾ ਫੜਦਾ, ਤੁਹਾਨੂੰ ਆਪਾਂ ਮਾਦੀ ਦੀ ਅੱਖ ਦਾ ਸਾਰਾ ਮੁਕੰਮਲ ਜਿਹੜਾ ਤੁਹਾਨੂੰ ਆਪਾਂ ਸ਼ੌਂਕ ਕਰਾਉਣ ਲੱਗੇ। ਜਿਸ ਵੀਰ ਨੂੰ ਚਾਹੀਦਾ ਹੋਵੇ ਆਪਣੇ ਨਾਲ ਬਸ ਉਹੀ ਕੰਟੈਕਟ ਕਰੇ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਇਹਦੀ ਮਾਦੀ ਦੇ ਅੱਖ ਦਾ ਤੁਹਾਨੂੰ ਸਭ ਤੋਂ ਪਹਿਲਾਂ ਸ਼ੌਂਕ ਕਰਾਉਂਦੇ। ਵੇਖੋ ਜੀ, ਜਿਹੜਾ ਟੈਡੀਆਂ ਦੇ ਅਗਲੇ ਬੰਨੇ ਆਉਂਦਾ ਚਿਹਰਾ ਮੋਹਰਾ ਬਿਲਕੁਲ ਹੀ ਸੇਮ ਹੀ ਆ, ਠੀਕ ਹੈ ਜੀ। ਤੇ ਆਹ ਜੀ ਇਹਦੀ ਅੱਖ, ਲਓ ਜੀ ਅੱਖ ਜੇ ਇਹਦੀ ਜੀ ਆਪਾਂ ਤੁਹਾਨੂੰ ਵਿੱਚੇ ਹੀ ਆਪਾਂ ਬਿਲਕੁਲ ਹੀ ਜ਼ੂਮ ਕਰਕੇ ਦਿਖਾਉਣੀ ਅੱਖ, ਵੀ ਭਰਾਵਾਂ ਨੂੰ ਬਿਲਕੁਲ ਹੀ ਜਿਹੜਾ ਪਤਾ ਲੱਗ ਜੇ ਵੀ ਹਾਂ ਵੀ ਕਿਵੇਂ ਦੇ ਆਪਣੇ ਅੱਖ ਇਹਨਾਂ ਦੀ, ਕਿਵੇਂ ਦਾ ਸਾਰਾ ਕੁਝ ਹੈਗਾ, ਠੀਕ ਹੈ। ਇਸ ਤੋਂ ਬਾਅਦ ਜਿਹੜਾ ਵਾ ਤੁਹਾਨੂੰ ਛਾਪ ਦਿਖਾਉਂਦੇ ਜੀ। ਛਾਪ ਦੇਖ ਸਕਦੇ ਤੁਸੀਂ, ਆ ਲਾਲ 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 ਜਿਹਾ ਪਾ ਵਾ, ਸਾਰੀ ਲਾਲ ਲਾਲ, ਠੀਕ ਹੈ ਜੀ। ਆਹ ਛਾਪ ਇਹਦੀ ਆ ਗਈ, ਠੀਕ ਹੈ। ਉਸ ਤੋਂ ਬਾਅਦ ਤੁਹਾਨੂੰ ਆਪਾਂ ਪਰ ਚੰਗੀ ਤਰ੍ਹਾਂ ਖੋਲ੍ਹ ਕੇ ਦਿਖਾਇਆ ਕਰੋ ਨਾ। ਤੇ ਆਹ ਲਓ ਜੀ, ਆਹ ਇਹਦਾ ਪਰ ਜੀ, ਠੀਕ ਹੈ ਜੀ, ਠੀਕ ਹੈ ਜੀ। ਪੂਛ ਦਿਖਾਓ ਜੀ ਇਹਦੀ। ਲਓ ਜੀ, ਬਿਲਕੁਲ ਹੱਥ ਦੂਰ ਕਰ ਦਿਓ। ਲਓ ਜੀ, ਵੇਖ ਲਓ, ਇੱਕ ਪੱਤਾ ਜਿਹੜੀ ਦੁਮ ਹੈ ਇਹਦੀ, ਹਿਲਦੀ ਪਈ ਮਾਦੀ, ਪਰ ਪੂਛ ਜਿਹੜੀ ਹਿਲਾਉਂਦੀ ਨਹੀਂ ਪਈ। ਬਿਲਕੁਲ ਹੀ ਜਿਹੜਾ ਵਾ ਜੋੜ, ਹੱਡੀ ਜੋੜ ਬਿਲਕੁਲ ਮੁਕੰਮਲ ਤੁਹਾਨੂੰ ਦੇਵਾਂਗੇ, ਠੀਕ ਹੈ, ਠੀਕ ਹੈ, ਠੀਕ ਹੈ, ਬਹੁਤ ਬਹੁਤ। ਤੇ ਆਪਣਾ ਆਹ ਇਹਦੇ ਪੰਜੇ, ਠੀਕ ਹੈ। ਤੇ ਆਹ ਇਹਦਾ ਜਿਹੜਾ ਬਿਲਕੁਲ ਹੀ ਜਿਹੜਾ ਕਲਰ ਆ, ਤੁਸੀਂ ਦੇਖ ਸਕਦੇ ਮਾਦੀ ਦਾ, ਠੀਕ ਹੈ। ਤੇ ਆਪਾਂ ਜਿਹੜਾ ਤੁਹਾਨੂੰ ਅੰਦਰ ਛੱਡ ਕੇ ਵੀ ਜੋੜਾ ਦਿਖਾਉਂਦੇ ਆ। ਲਓ ਜੀ, ਆਪਾਂ ਤੁਹਾਨੂੰ ਨਰ ਛੱਡ ਕੇ ਦਿਖਾਉਣ ਲੱਗੇ ਆ। ਆਹ ਨਰ ਜੇ, ਠੀਕ ਹੈ ਜੀ। ਦੇਖ ਲਓ ਮੇਰੇ ਭਰਾ, ਇੱਕ ਵਾਰੀ ਚੈੱਕ ਕਰ ਲਓ ਖਲੋਣੀਆਂ ਖਲੂਣੀਆਂ ਕਬੂਤਰਾਂ ਦੀਆਂ, ਠੀਕ ਹੈ, ਕਿਉਂਕਿ ਤੇ ਇਹ ਤੋਂ ਬਾਅਦ ਜਿਹੜੀ ਆ ਮਾਦੀ ਆ, ਲਓ ਜੀ, ਆ ਮਾਦੀ ਇਹਦੇ ਨਾਲ ਫੀਮੇਲ ਜਿਹੜੀ ਲੱਗੀ ਆ, ਆ ਮਾਦੀ ਦੇ ਨਾਲ ਬਿਲਕੁਲ ਸਪਣੀ ਵਰਗੀ ਮਾਦੀ ਹੈ ਜੀ, ਠੀਕ ਹੈ ਜੀ। ਤੇ ਆਹ ਮਾਦੀ ਉੱਤੇ ਜਿਹੜੀ ਚੱਲ ਗਈ, ਆਹ ਨਰ ਜੇ ਇਹਦੇ ਨਾਲ ਲੱਗਾ ਲਾਲ ਪਰੀ ਡੱਬ ਵਾਲਾ, ਠੀਕ ਹੈ ਜੀ। ਆਹ ਪੇਅਰ ਹੈਗਾ ਜੀ। ਤੇ ਜਿਸ ਵੀ ਇਹਨੂੰ ਚਾਹੀਦਾ ਹੋਵੇ ਆਪਣੇ ਨਾਲ ਬਸ ਉਹੀ ਕੰਟੈਕਟ ਕਰੇ ਜੀ, ਠੀਕ ਹੈ ਜੀ। ਤੇ ਆਪਣਾ ਜਿਹੜਾ ਨੰਬਰ ਹੈ ਆਪਾਂ ਮੈਂਸ਼ਨ ਕਰ ਦਾਂਗੇ ਭਰਾਵਾਂ ਨੂੰ ਜ਼ਰੂਰ ਜੀ। ਸੋ ਵੇਖ ਸਕਦੇ ਜੀ ਪੇਅਰ ਆਪਣਾ, ਠੀਕ ਹੈ ਜੀ। ਆਹ ਨਰ ਜੀ, ਆਹ ਮਾਦੀ ਹੈ। ਲਓ ਜੀ ਦੋਸਤੋ, ਵੀਡੀਓ ਚੰਗੀ ਲੱਗੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਭਰਾ ਜੀ ਕਿ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ ਆ। ਤੇ ਆਪਣਾ ਜਿਹੜਾ ਕੰਟੈਕਟ ਨੰਬਰ ਆ 6239644081 ਆਪਣਾ WhatsApp number ਆ। ਸਾਰੇ ਜਣੇ ਕੰਟੈਕਟ ਜ਼ਰੂਰ ਕਰਿਆ ਕਰੋ। ਮਿਲਦੇ ਤੁਹਾਨੂੰ ਹੋਰ ਕੋਈ ਨੈਕਸਟ ਵੀਡੀਓ 'ਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਹੜੇ ਆਪਾਂ ਨੂੰ ਪਿਆਰ ਦੇ ਸਾਰਿਆਂ ਦਾ ਧੰਨਵਾਦ।